ਕਿ ਦੋ ਦਿਨ ਹੋ ਗਏ ਲੋਕਾਂ ਨੂੰ ਜੱਦੋ-ਜਹਿਦ ਕਰਦਿਆਂ ਨੂੰ, ਪਰ ਇਹ ਬੈਰੀਕੇਡ ਟੁੱਟੇ ਨਹੀਂ। ਪੁਲਿਸ ਉਧਰੋਂ ਗੋਲੇ ਚਲਾ ਕੇ ਸੰਕੇਤ ਦੇ ਰਹੀ ਆ ਕਿ ਤੁਸੀਂ ਆਓ। ਇਦਾਂ ਲੱਗ ਰਿਹਾ ਜਿਵੇਂ ਉਹ ਉਕਸਾ ਰਹੀ ਹੋਵੇ ਕਿ ਆ ਕੇ ਬੈਰੀਕੇਡ ਤੋੜੋ। ਕਿ ਬੈਰੀਕੇਡ ਹੀ ਇੰਨੇ ਤਕੜੇ ਲਾਤੇ ਜਿਹੜੇ ਟੁੱਟੇ ਨਹੀਂ। ਲੀਡਰਸ਼ਿਪ ਦੀ ਇੱਛਾ ਸ਼ਕਤੀ ਦੇ ਵਿੱਚ ਘਾਟ ਆ ਕਿ ਉਹ ਤੋੜਨਾ ਨਹੀਂ ਚਾਹੁੰਦੀ ਇਹ ਬੈਰੀਕੇਡ ਨੂੰ? ਤੇ ਪੰਜਾਬ ਦੇ ਮੂਹਰੇ ਬਹੁਤ ਸਾਰੇ ਸੰਘਰਸ਼ ਪਏ ਆ ਜਿਹੜੇ ਕਰਨ ਵਾਲੇ ਬਾਕੀ ਆ। ਜੇਕਰ ਹੁਣ ਇੱਥੇ ਰੋਕਣ ਦੀ ਪਿਰਤ ਪੈ ਗਈ ਤਾਂ ਅਗਲੀ ਵਾਰ ਵੀ ਤੁਸੀਂ ਭੁੱਲ ਜਾਓ ਕਿ ਤੁਹਾਨੂੰ ਪੰਜਾਬ ਤੋਂ ਗਾਂਹ ਜਾਣ ਦੇ ਦੇਣਗੇ। ਜਿਵੇਂ ਕਸ਼ਮੀਰ ਦੇ ਵਿੱਚ ਲੋਕਾਂ ਨੂੰ ਘਰਾਂ ਦੇ ਵਿੱਚ ਡੱਕਿਆ, ਹੋ ਸਕਦਾ ਮੋਦੀ ਸਰਕਾਰ ਤੁਹਾਨੂੰ ਘਰਾਂ ਦੇ ਵਿੱਚ ਡੱਕ ਦੇਵੇ। ਦਿੱਲੀ ਕਹਿ ਰਿਹਾ ਕਿ ਦਿੱਲੀ ਸਾਨੂੰ ਬਹੁਤ ਨੇੜੇ ਆ, ਦਿੱਲੀ ਦੂਰ ਨਹੀਂ, ਤਾਂ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਦੂਰ ਹੋ ਜਾਊਗੀ, ਤੁਹਾਨੂੰ ਤੁਹਾਡਾ ਘਰ ਹੀ ਨੇੜੇ ਹੋਊਗਾ, ਤੁਹਾਨੂੰ ਸੜਕਾਂ ਤੇ ਨਿਕਲਣ ਨਹੀਂ ਦੇਣਾ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਰਾਤ ਦਾ ਟਾਈਮ ਆ, ਅਸੀਂ shambhu barrier ਤੇ ਖੜੇ ਆ। ਸਾਡੇ ਪਿੱਛੇ ਬਿਲਕੁਲ ਬੈਰੀਕੇਡ ਲੱਗੇ ਨੇ ਤੇ ਹੁਣੇ-ਹੁਣੇ ਉਧਰੋਂ ਪੁਲਿਸ ਨੇ ਅਥਰੂ ਗੈਸ ਦੇ ਗੋਲੇ ਸਿੱਟੇ ਆ ਤੇ ਲੋਕਾਂ ਨੂੰ ਫੇਰ ਇਦਾਂ ਲੱਗਦਾ ਜਿਵੇਂ ਉਕਸਾ ਰਹੀ ਹੋਵੇ ਪੁਲਿਸ ਕਿ ਆਓ ਬੈਰੀਕੇਡ ਤੋੜੋ। ਅਸੀਂ ਦੋ ਦਿਨਾਂ ਤੋਂ ਇੱਥੇ ਹੀ ਆ, ਜੋ ਕੁਝ ਅਸੀਂ ਆਬਜ਼ਰਵ ਕੀਤਾ, ਜੋ ਦੇਖਿਆ, ਉਹ ਦਿਲ ਕਰਦਾ ਕਿ ਤੁਹਾਡੇ ਨਾਲ ਵੀ ਸ਼ੇਅਰ ਕਰੀਏ। ਇੱਥੇ ਬਹੁਤ ਸਾਰੇ ਸਵਾਲ ਉੱਠਦੇ ਨੇ ਕਿ ਦੋ ਦਿਨ ਹੋ ਗਏ ਲੋਕਾਂ ਨੂੰ ਜੱਦੋ-ਜਹਿਦ ਕਰਦਿਆਂ ਨੂੰ, ਪਰ ਇਹ ਬੈਰੀਕੇਡ ਟੁੱਟੇ ਨਹੀਂ। ਤਾਂ ਬਹੁਤ ਸਾਰੇ ਸਵਾਲ ਉੱਠਦੇ ਆ ਕਿ ਲੋਕਾਂ ਦੀ ਜੱਦੋ-ਜਹਿਦ ਦੇ ਵਿੱਚ ਘਾਟ ਰਹਿ ਗਈ, ਲੋਕਾਂ ਦੀ ਇੱਛਾ ਸ਼ਕਤੀ ਦੇ ਵਿੱਚ ਘਾਟ ਰਹਿ ਗਈ ਕਿ ਉਹ ਬੈਰੀਕੇਡ ਨਹੀਂ ਤੋੜ ਸਕੇ। ਦੂਜਾ ਸਵਾਲ ਇਹ ਉੱਠਦਾ ਕਿ ਬੈਰੀਕੇਡ ਹੀ ਇੰਨੇ ਤਕੜੇ ਲਾਤੇ ਜਿਹੜੇ ਟੁੱਟੇ ਨਹੀਂ, ਕਿਉਂਕਿ ਜਦੋਂ ਆਪਾਂ ਪਿਛਲੇ ਕਿਸਾਨ ਅੰਦੋਲਨ ਦੀ ਗੱਲ ਕਰਦੇ ਆ ਤਾਂ ਉਹ ਬੈਰੀਕੇਡ ਲੋਕਾਂ ਨੇ ਹੱਥਾਂ ਨਾਲ ਹੀ ਚੱਕ ਚੱਕ ਕੇ ਖੇਤਾਂ ਦੇ ਵਿੱਚ ਸਿੱਟਤੇ ਸੀ। ਕੀ ਇਸ ਵਾਰ ਬੈਰੀਕੇਡ ਬਹੁਤ ਤਕੜੇ ਆ ਜਿਹੜੇ ਟੁੱਟ ਨਹੀਂ ਰਹੇ ਲੋਕਾਂ ਤੋਂ? ਦੋ ਦਿਨ ਹੋ ਗਏ ਜੱਦੋ-ਜਹਿਦ ਕਰਦਿਆਂ ਨੂੰ, ਹਾਲਾਂਕਿ ਪੁਲਿਸ ਉਧਰੋਂ ਗੋਲੇ ਚਲਾ ਕੇ ਸੰਕੇਤ ਦੇ ਰਹੀ ਆ ਕਿ ਤੁਸੀਂ ਆਓ। ਇਦਾਂ ਲੱਗ ਰਿਹਾ ਜਿਵੇਂ ਉਹ ਉਕਸਾ ਰਹੀ ਹੋਵੇ ਕਿ ਆ ਕੇ ਬੈਰੀਕੇਡ ਤੋੜੋ, ਪਰ ਲੋਕ ਵੀ ਕੋਸ਼ਿਸ਼ ਕਰ ਰਹੇ ਆ। ਇੱਕ ਹੋਰ ਬਹੁਤ ਅਹਿਮ ਸਵਾਲ ਜਿਹੜਾ ਮੇਰੇ ਮਨ 'ਚ ਆ ਰਿਹਾ ਉਹ ਇਹ ਆ ਕਿ ਲੀਡਰਸ਼ਿਪ ਦੀ ਇੱਛਾ ਸ਼ਕਤੀ ਦੇ ਵਿੱਚ ਘਾਟ ਆ ਕਿ ਉਹ ਤੋੜਨਾ ਨਹੀਂ ਚਾਹੁੰਦੀ ਇਹ ਬੈਰੀਕੇਡ ਨੂੰ, ਜਾਂ ਉਹਨਾਂ ਦੇ ਮਨ ਦੇ ਵਿੱਚ ਕੋਈ ਡਰ ਆ ਕਿ ਬੈਰੀਕੇਡ ਭੰਨਾਂਗੇ ਤਾਂ ਅੱਗੇ ਪਤਾ ਨਹੀਂ ਕੀ ਹੋ ਜਾਊਗਾ। ਇੱਕ ਹੋਰ ਬਹੁਤ ਵੱਡਾ ਸਵਾਲ ਜਿਹੜਾ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਆਮ ਲੋਕਾਂ ਦੇ ਮਨਾਂ ਦੇ ਵਿੱਚ ਉਹ ਲੱਗਦਾ ਸਵਾਲ ਹੈਗਾ, ਕਿਤੇ ਨਾ ਕਿਤੇ ਮੈਨੂੰ ਵੀ ਇਹ ਸਵਾਲ ਸੁਣਨ ਨੂੰ ਮਿਲਿਆ। ਲੋਕ ਕਹਿੰਦੇ ਆ ਕਿ ਲੱਗਦਾ ਇਸ ਵਾਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਨਹੀਂ ਸੀ, ਏਕਾ ਨਹੀਂ ਸੀ। ਇਹ ਬਹੁਤ ਵੱਡਾ ਸਵਾਲ ਆ, ਜੇਕਰ ਏਕਾ ਨਹੀਂ ਸੀ ਕਿ ਤਾਂ ਨਹੀਂ ਟੁੱਟ ਰਿਹਾ ਇਹ ਬੈਰੀਕੇਡ। ਪਿਛਲੀ ਵਾਰ ਜਦੋਂ ਆਪਾਂ ਦੇਖਿਆ ਕਿ ਲੋਕਾਂ ਨੇ ਹੂੰਝਾ ਫੇਰਤਾ ਸੀਗਾ, shambhu border ਤੱਕ ਉਹਨਾਂ ਨੂੰ ਕੋਈ ਰੋਕ ਨਹੀਂ ਸਕਿਆ, ਵੱਡੀਆਂ ਵੱਡੀਆਂ ਰੋਕਾਂ ਸੀ ਉਹ ਲਾਤੀਆਂ ਸੀ। ਇੱਥੋਂ ਆਪਾਂ ਦੇਖਦੇ ਹਾਂ ਕਿ ਬਨੂੜ ਵਾਲਾ ਰਾਹ ਹਲੇ ਖੁੱਲਾ, ਉਧਰ ਦੀ ਕਿਉਂ ਨਹੀਂ ਗਏ ਕਿਸਾਨ, ਇਹ ਵੀ ਸਵਾਲ ਉੱਠਦਾ। ਉਧਰ ਦੀ ਵੀ ਜਾਇਆ ਜਾ ਸਕਦਾ ਸੀਗਾ। ਕਿਸਾਨ ਲੀਡਰਸ਼ਿਪ ਸਾਰੀ ਇੱਥੇ shambhu barrier ਤੇ ਹੀ ਆ।
ਕਿ ਜੇਕਰ ਇਸ ਤਰ੍ਹਾਂ ਹੀ ਕਿਸਾਨਾਂ ਨੂੰ ਹਰਿਆਣੇ ਦੇ ਵਿੱਚ ਐਂਟਰੀ ਰੋਕ ਦਿੱਤੀ, ਪੰਜਾਬ ਦੇ ਵਿੱਚ ਜਿਹੜੇ ਕਿਸਾਨ ਖੜੇ ਆ ਉਹਨਾਂ ਤੇ ਗੋਲਾਬਾਰੀ ਹੋ ਰਹੀ ਆ। ਇੱਥੋਂ ਤੱਕ ਕਿ ਇੱਕ ਦੋ ਵੀਡੀਓ ਇਹੋ ਜਿਹੀਆਂ ਵੀ ਆਈਆਂ ਜਿਨ੍ਹਾਂ ਦੇ ਵਿੱਚ ਉਹ ਓਰੀਜਨਲ ਗੋਲੀਆਂ ਦਿਖਾ ਰਹੇ ਸੀ ਜਿਨ੍ਹਾਂ ਨਾਲ ਜਾਨ ਜਾਣ ਦਾ ਖਤਰਾ ਹੈਗਾ। ਤਾਂ ਪੈਰ ਪੈਰ ਤੇ ਪੁਲਿਸ ਆ ਜਿਹੜੇ ਅਥਰੂ ਗੈਸ ਦੇ ਗੋਲੇ ਸਿੱਟ ਰਹੀ ਆ, ਪੈਰ ਪੈਰ ਤੇ ਉਹ ਰਬੜ ਦੀਆਂ ਗੋਲੀਆਂ ਚਲਾ ਰਹੀਆਂ ਨੇ। ਤਾਂ ਮੈਨੂੰ ਲੱਗਦਾ ਜੇਕਰ ਦਿੱਲੀ ਨਾ ਜਾਇਆ ਗਿਆ ਤਾਂ ਇਹ ਪਿਰਤ ਬੜੀ ਭੈੜੀ ਪੈਣੀ ਆ ਕਿਸਾਨਾਂ ਦੇ ਲਈ, ਖਾਸ ਕਰਕੇ ਜਿੰਨੇ ਵੀ ਸੰਘਰਸ਼ ਕਰਦੇ ਲੋਕ ਆ ਉਹਨਾਂ ਨੂੰ ਦਿੱਲੀ ਜਾਣ ਨਹੀਂ ਦੇਣਾ। ਫਿਰ ਜੇ ਇਹ ਪਿਰਤ ਪੈ ਗਈ ਕਿ ਇਹਨਾਂ ਨੂੰ ਇੱਥੇ ਹੀ ਡੱਕੋ ਤਾਂ ਅਗਲੀ ਵਾਰ ਜਿਹੜੇ ਸੰਘਰਸ਼ ਹੋਣੇ ਆ, ਕਿਉਂਕਿ ਪੰਜਾਬ ਦੇ ਮੂਹਰੇ ਬਹੁਤ ਸਾਰੇ ਸੰਘਰਸ਼ ਪਏ ਆ ਜਿਹੜੇ ਕਰਨ ਵਾਲੇ ਬਾਕੀ ਆ, ਜੇਕਰ ਹੁਣ ਇੱਥੇ ਰੋਕਣ ਦੀ ਪਿਰਤ ਪੈ ਗਈ ਤਾਂ ਅਗਲੀ ਵਾਰ ਵੀ ਤੁਸੀਂ ਭੁੱਲ ਜਾਓ ਕਿ ਤੁਹਾਨੂੰ ਪੰਜਾਬ ਤੋਂ ਗਾਂਹ ਜਾਣ ਦੇ ਦੇਣਗੇ, ਤੁਹਾਨੂੰ ਹਰਿਆਣੇ ਦੇ ਬਾਹਰ ਹੀ ਰੋਕ ਲਿਆ ਕਰਨਾ, ਦਿੱਲੀ ਨਹੀਂ ਜਾ ਸਕੋਗੇ ਤੁਸੀਂ। ਜਿਵੇਂ ਕਸ਼ਮੀਰ ਦੇ ਵਿੱਚ ਲੋਕਾਂ ਨੂੰ ਘਰਾਂ ਦੇ ਵਿੱਚ ਡੱਕਿਆ, ਹੋ ਸਕਦਾ ਮੋਦੀ ਸਰਕਾਰ ਤੁਹਾਨੂੰ ਘਰਾਂ ਦੇ ਵਿੱਚ ਡੱਕ ਦੇਵੇ। ਉਧਰ ਪਾਕਿਸਤਾਨ ਦਾ ਬਾਰਡਰ ਹੈ, ਇਧਰ ਹਰਿਆਣੇ ਦਾ ਬਾਰਡਰ ਬਣ ਜਾਊਗਾ ਤੇ ਤੁਸੀਂ ਘਰਾਂ ਦੇ ਵਿੱਚ ਰਹਿਣ ਲਈ ਮਜਬੂਰ ਹੋ ਜਾਓਗੇ। ਇਹ ਜਿਹੜੀਆਂ ਰੋਕਾਂ ਇਸ ਕਰਕੇ ਨਹੀਂ ਤੋੜਨੀਆਂ ਜ਼ਰੂਰੀ ਕਿ ਕਿਸੇ ਦੀ ਹਉਮੈ ਵੱਡੀ ਹੋ ਜੂ, ਕਿਸੇ ਦੀ ਮੈਂ ਵੱਡੀ ਹੋ ਜੂ, ਕੋਈ ਜਥੇਬੰਦੀ ਵੱਡੀ ਹੋ ਜੂ। ਇਹ ਰੋਕਾਂ ਤੋੜਨ ਦਾ ਮਤਲਬ ਇਹ ਆ ਕਿ ਅੱਗੇ ਤੋਂ ਇਹ ਜਿਹੜੀ ਪਿਰਤ ਟੁੱਟੂਗੀ, ਕਿਉਂਕਿ ਲੋਕਾਂ ਦੇ ਮੂਹਰੇ ਲੜਾਈ ਦੇ ਬਹੁਤ ਵੱਡੇ ਮਸਲੇ ਆ। ਲੋਕਾਂ ਦੇ ਲਈ ਇਕੱਲਾ ਐਮਐਸਪੀ ਜਾਂ ਹੋਰ ਨਹੀਂ, ਲੋਕਾਂ ਦੇ ਲਈ ਪੂਰਾ ਦਾ ਪੂਰਾ ਫੈਡਰਲ ਢਾਂਚਾ ਬਚਾਉਣ ਦੇ ਵੀ ਲੜਾਈ ਆ, ਲੋਕਾਂ ਦੇ ਲਈ ਲੋਕਾਂ ਦੀ ਜ਼ਿੰਦਗੀ ਨੂੰ ਬਚਾਉਣ ਦੀ ਲੜਾਈ ਆ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਪੈਰ ਪੈਰ ਤੇ ਜਿਹੜੀ ਗੋਲਾਬਾਰੀ ਹੋ ਰਹੀ ਆ ਉਹ ਇਸ ਗੱਲ ਦਾ ਸੰਕੇਤ ਆ ਕਿ ਪੁਲਿਸ ਦੇ ਹੌਸਲੇ ਜਿਹੜੇ ਉਹ ਇੰਨੇ ਬੁਲੰਦ ਹੋ ਚੁੱਕੇ ਆ ਕਿ ਸ਼ਾਂਤ ਜਿਹੜੇ ਲੋਕ ਆ, ਜਿਹੜੇ ਆਪਣੇ ਘਰਾਂ ਦੇ ਵਿੱਚ ਹੁਣ ਕਹਿ ਲਈਏ ਬੈਠੇ ਆ ਇੱਥੇ ਟਰਾਲੀਆਂ ਬਣਾ ਕੇ, ਉਹਨਾਂ ਦੇ ਬੈਠਿਆਂ ਤੇ ਵੀ ਗੋਲਾਬਾਰੀ ਕਰ ਰਹੀ ਆ। ਤਾਂ ਕਿਸਾਨ ਲੀਡਰਸ਼ਿਪ ਨੂੰ ਇਹ ਤੇ ਆਪਣਾ ਵਿਚਾਰ ਕਰ ਲੈਣਾ ਚਾਹੀਦਾ, ਆਖਰ ਇਹ ਰੋਕਾਂ ਜੇ ਨਾ ਟੁੱਟੀਆਂ ਕਿਤੇ ਸਾਡੇ ਲਈ ਭਾਰੀ ਨਾ ਪੈ ਜਾਣ। ਜੇਕਰ ਇਹ ਰੋਕਾਂ ਟੁੱਟਦੀਆਂ ਤਾਂ ਅੱਗੇ ਰਣਨੀਤੀ ਕੀ ਆ? ਬਹੁਤ ਸਾਰੇ ਸਵਾਲ ਨੇ, ਹੋਰ ਵੀ ਜੇਕਰ ਮਨ ਦੇ ਵਿੱਚ ਸਵਾਲ ਆਏ ਤਾਂ ਤੁਹਾਡੇ ਨਾਲ ਸਾਂਝੇ ਕਰਾਂਗੇ, ਕਿਉਂਕਿ ਅੱਜ ਸਾਰਾ ਦਿਨ ਫੇਰ ਇੱਥੇ ਲੋਕਾਂ ਨੇ ਜੱਦੋ-ਜਹਿਦ ਕੀਤੀ ਪਰ ਬੈਰੀਕੇਡ ਨਹੀਂ ਟੁੱਟੇ। ਹਾਲਾਂਕਿ ਕਿਸਾਨਾਂ ਨੇ ਕਿਹਾ, ਜਿਹੜੇ ਆਗੂ ਸੀ jagjit singh dallewal, sarvan singh pandher, ਸੁਰਜੀਤ ਸਿੰਘ ਫੂਲ, ਉਹਨਾਂ ਨੇ ਕਿਹਾ ਕਿ ਅਸੀਂ ਬੈਰੀਕੇਡ ਨਹੀਂ ਤੋੜਨੇ, ਸਾਡੀ ਮੀਟਿੰਗ ਚੱਲ ਰਹੀ ਆ, ਗੱਲਬਾਤ ਕਰਾਂਗੇ। ਬੇਸ਼ੱਕ ਗੱਲਬਾਤ ਕਰਨੀ ਚਾਹੀਦੀ ਆ, ਪਰ ਲੋਕ ਜੋ ਚਾਹ ਰਹੇ ਨੇ ਉਹਨਾਂ ਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ ਕਿ ਲੋਕਾਂ ਦੀਆਂ ਭਾਵਨਾਵਾਂ ਕੀ ਆ। ਬੇਸ਼ੱਕ ਲੀਡਰਸ਼ਿਪ ਆ, ਉਹਨਾਂ ਨੇ ਸੋਚਣ ਲਈ ਬਹੁਤ ਸਵਾਲ ਆ, ਪਰ ਵੱਡਾ ਸਵਾਲ ਇਹ ਆ ਕਿ ਇਹ ਪਿਰਤ ਬਹੁਤ ਮਾੜੀ ਆ। ਜੇਕਰ ਨਾ ਇਹ ਪਿਰਤ ਟੁੱਟੀ ਤਾਂ ਲੋਕ ਆ ਜਿਹੜੇ ਉਹ ਜ਼ਰੂਰ ਕਿਤੇ ਨਾ ਕਿਤੇ ਟੁੱਟਣਗੇ। ਅੱਜ ਜਿਹੜੀ ਆਪਾਂ ਦਿੱਲੀ ਕਹਿ ਰਹੇ ਆ ਕਿ ਦਿੱਲੀ ਸਾਨੂੰ ਬਹੁਤ ਨੇੜੇ ਆ, ਦਿੱਲੀ ਦੂਰ ਨਹੀਂ, ਤਾਂ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਦੂਰ ਹੋ ਜਾਊਗੀ, ਤੁਹਾਨੂੰ ਤੁਹਾਡਾ ਘਰ ਹੀ ਨੇੜੇ ਹੋਊਗਾ, ਤੁਹਾਨੂੰ ਸੜਕਾਂ ਤੇ ਨਿਕਲਣ ਨਹੀਂ ਦੇਣਾ। ਤਾਂ ਇਹ ਕੁਝ ਸਵਾਲ ਸੀ ਮੇਰੇ ਮਨ ਦੇ ਵਿੱਚ ਜੋ ਤੁਹਾਡੇ ਨਾਲ ਸਾਂਝੇ ਕੀਤੇ ਆ। ਜੇਕਰ ਤੁਹਾਡਾ ਕੋਈ ਓਪੀਨੀਅਨ ਹੋਵੇ ਤੁਸੀਂ ਵੀ ਦੱਸ ਸਕਦੇ ਹੋ। ਜੁੜੇ ਰਹੋ ਦੁਨੀਆ ਦੇ ਨਾਲ।